ਜਦੋਂ ਪੈਸੇ ਨਾਲ ਲੈਣੇ ਹੁੰਦੇ ਆ ਉਦੋਂ ਇਹਨਾਂ ਦੇ ਬੂਥੇ ਹੋਰ ਤਰ੍ਹਾਂ ਦੇ ਹੁੰਦੇ ਆ, ਜਦੋਂ ਦੇਣੇ ਹੁੰਦੇ ਉਦੋਂ ਹੋਰ ਤਰ੍ਹਾਂ ਦੇ ਹੁੰਦੇ ਆ। ਹਾਂ ਸਿਮਰਨ, ਸਤਿ ਸ੍ਰੀ ਅਕਾਲ ਦੀਏ ਲੱਗਦੀ ਏ। ਅੱਜ ਕਿੰਨੀ ਤਰੀਕ ਹੋ ਗਈ ਆ, ਤੇਰਾ ਵਿਆਜ ਕਿਉਂ ਨਹੀਂ ਪਹੁੰਚਿਆ? ਫੇਰ ਤੁਸੀਂ ਕਹਿ ਦਿੰਦੀਆਂ ਵਿਆਜ ਵਾਲੀਆਂ ਮਾੜੀਆਂ ਹੁੰਦੀਆਂ, ਸਿਰ ਖਾਂਦੀਆਂ। ਮੇਰੀ ਗੱਲ ਸੁਣ ਲਾ, ਮੈਂ ਨਹੀਂ ਉਹ ਕੋਈ ਬਹਾਨਾ ਸੁਣਨਾ। ਮੇਰਾ ਵਿਆਜ ਅੱਜ ਸ਼ਾਮ ਤੱਕ ਚਾਹੀਦਾ ਹੈ। ਜੇ ਮੇਰਾ ਵਿਆਜ ਨਾ ਨਾ ਪਹੁੰਚਿਆ ਤੇ ਪਿਓ ਦੀ ਧੀਏ ਮੈਂ ਤੇਰੇ ਘਰੋਂ ਟੀਵੀ ਲਾਹ ਲਿਆਣਾ ਈ, ਫਿਰ ਨਾ ਕਵੀਂ। ਅੱਛਾ ਤੂੰ ਰੋਕ ਲੇਂਗੀ? ਰੋਕ ਲੇਂਗੀ ਮੈਨੂੰ? ਚੱਲ ਕੋਈ ਗੱਲ ਨਹੀਂ, ਵੇਖਦੀ ਆ। ਮੈਂ ਆਨੀ ਸ਼ਾਮੀ, ਮੈਂ ਆਨੀ ਸ਼ਾਮੀ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ, ਬਹਿ ਜਾ ਬਹਿ ਜਾ, ਆਨੀ ਮੈਂ ਸ਼ਾਮੀ। ਅੱਛਾ ਮਤਲਬ ਜਦੋਂ ਤੁਸੀਂ ਪੈਸੇ ਦੇਣੇ ਆ ਉਦੋਂ ਤੁਹਾਡੀ ਬੇਇੱਜ਼ਤੀ ਹੁੰਦੀ ਆ ਤੇ ਜਦੋਂ ਲੈਣੇ ਹੁੰਦੇ ਆ। ਹਾਂ ਠੀਕ ਆ, ਮੇਰੀ ਗੱਲ ਸੁਣਨਾ ਕੰਨ ਕੰਨ ਖੋਲ ਕੇ, ਜੇ ਕੱਲ ਬਾਰਾਂ ਵਜੇ ਤੱਕ ਮੈਨੂੰ ਪੈਸੇ ਮਿਲ ਗਏ ਠੀਕ ਆ, ਨਹੀਂ ਤਾਂ ਮੈਂ ਆਪਣਾ ਮੁੰਡਾ ਲੈ ਕੇ ਤੇਰੇ ਘਰੇ ਆ ਜਾਣਾ ਈ। ਬਸ। ਨਾ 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 ਪਿਓ ਦੀ ਧੀਏ ਵੀ ਇਹਨੂੰ ਵਿਆਜ ਵੀ ਚਾਹੀਦਾ ਤੇ ਮੂਲ ਵੀ ਚਾਹੀਦਾ, ਤੈਨੂੰ ਮੈਂ ਦੱਸਾਂ। ਆਹੋ ਚੱਲ ਠੀਕ ਆ। ਆਹੋ ਤੇ ਉਹ ਜਿਹੜੀ ਤੂੰ ਨਾਲ ਦੀ ਕਹਿਣ ਡਈ ਸੀ ਪੈਸੇ ਮੰਗਣ ਡਈ ਆ। ਹਾਂ ਅੱਛਾ ਕਿੰਨਾ? ਦਸ ਹਜ਼ਾਰ? ਹੂੰ ਅੱਛਾ ਦਸ ਹਜ਼ਾਰ, ਤੈਨੂੰ ਪਤਾ ਹੀ ਹੈ ਦਸ ਪਰਸੈਂਟ ਸਿੱਧਾ ਨੌ ਹਜ਼ਾਰ ਮੈਂ ਦੇਣਾ ਹੈ। ਤੇ ਦੁਬਾਰਾ ਦੱਸ। ਹੂੰ ਬੜੀ ਚਲਾਕ ਆ, ਬੜੀ ਚਲਾਕ ਆ, ਯਾਨੀ ਕਿ ਦਸ ਪਰਸੈਂਟ ਮੈਂ ਲਵਾਂ ਤੇ ਪੰਜ ਤੂੰ ਮੈਨੂੰ ਦਵੇਂ ਤੇ ਪੰਜ ਤੂੰ ਆਪ ਰੱਖੇ। ਵਾਹ ਪਿਓ ਦੀ ਧੀਏ, ਨਵਾਂ ਸਾਡੇ ਬਿਜ਼ਨਸ ਚੋਂ ਬਿਜ਼ਨਸ ਕੱਢ ਲਿਆ ਈ ਤੂੰ, ਵਿਆਜ ਤੇ ਵਿਆਜ ਖਾਈ ਜਾਣ ਡਈ। ਮੈਨੂੰ ਅੱਗੇ ਵੀ ਪਤਾ ਲੱਗਾ ਏ। ਹਾਂ ਆਹ ਰਾਜ ਨੂੰ ਤੂੰ ਵੀਹ ਹਜ਼ਾਰ ਦਵਾਇਆ। ਤੂੰ ਮੈਨੂੰ ਉਦੋਂ ਕਹਿ ਕੇ ਗਈ ਕਿ ਉਹ ਸੱਤ ਪਰਸੈਂਟ ਦੇ ਸਕਦੀ ਆ, ਵੱਧ ਨਹੀਂ ਦੇ ਸਕਦੀ। ਮੈਨੂੰ ਖੁਦ ਰਾਜ ਨੇ ਦੱਸਿਆ ਕਿ ਤੂੰ ਮੇਰੇ ਕੋਲ ਦਸ ਪਰਸੈਂਟ ਦੇ ਹਿਸਾਬ ਨਾਲ ਲੈਣ ਡਈ ਆ। ਉਹ ਚੱਲ ਮੇਰੇ ਕੋਲ ਕੋਈ ਆਇਆ, ਮੈਂ ਤੇਰੇ ਨਾਲ ਬਾਅਦ ਚੋਂ ਗੱਲ ਕਰਦੀ ਆ। ਕੱਲ ਬਾਰਾਂ ਵਜੇ ਤੱਕ ਟਾਈਮ ਦਿੱਤਾ ਈ। ਠੀਕ ਆ, ਓਕੇ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ। ਹੋਰ ਧੀਏ ਕੀ ਹਾਲ ਚਾਲ ਈ?
ਵਧੀਆ ਵਧੀਆ ਆਂਟੀ ਜੀ, ਤੁਸੀਂ ਸੁਣਾਓ?
ਅੱਜ ਕਿਤਨਾ ਆਂਟੀ ਦੇ ਘਰ ਦਾ ਚੇਤਾ ਆ ਗਿਆ ਤੈਨੂੰ ਹੈ?
ਬਸ ਆਂਟੀ, ਬੜੀ ਯਾਦ ਆਉਂਦੀ ਪਈ ਹੈ ਤੁਹਾਡੀ। ਮੈਂ ਕਿਹਾ ਆਂਟੀ ਵੱਲ ਚੱਕਰ ਲਾ ਕੇ ਆਵਾਂ, ਤੁਹਾਨੂੰ ਯਾਦ ਹੀ ਬੜਾ ਕੀਤਾ ਮੈਂ ਤੇ।
ਪੁੱਤ ਆਂਟੀ ਨੂੰ ਯਾਦ ਕੋਈ ਉਵੇਂ ਤੇ ਕਰਦਾ ਨਹੀਂ ਹੈਗਾ। ਭਰਾ ਦਾ ਵਿਆਹ ਰੱਖ ਲਿਆ ਜੇ?
ਉਹ ਨਹੀਂ, ਮੇਰੇ ਦਿਓਰ ਦਾ ਹੈਗਾ ਜੇ।
ਅੱਛਾ ਦਿਓਰ ਦਾ, ਮੈਂ ਕਿਹਾ ਸ਼ਾਇਦ ਭਰਾ ਦਾ ਵਿਆਹ ਆ, ਪੈਸੇ ਪੂਹੇ ਚਾਹੀਦੇ।
ਹਾਂਜੀ।
ਹੋਰ ਸੁਣਾ, ਮੰਮੀ ਦਾ ਕੀ ਹਾਲ ਈ?
ਹਾਂਜੀ, ਠੀਕ ਹੈ, ਸਭ ਵਧੀਆ।
ਹਾਂ ਦੱਸ।
ਕੰਮ ਏਦਾਂ ਸੀ ਆਂਟੀ, ਮੈਨੂੰ ਨਾ ਥੋੜੇ ਪੈਸੇ ਚਾਹੀਦੇ ਆ।
ਥੋੜੇ ਪੈਸੇ ਚਾਹੀਦੇ?
ਲੱਖ ਰੁਪਈਆ ਦੇ ਦਿਓ, ਤੁਹਾਨੂੰ ਮੈਂ ਮੋੜ ਦਾਂਗੀ।
ਨਹੀਂ, ਤੇਰੇ ਪੇਕਿਆਂ ਨੂੰ ਚਾਹੀਦੇ ਕਿ ਤੇਰੇ ਸਹੁਰਿਆਂ ਨੂੰ ਚਾਹੀਦੇ?
ਸਹੁਰਿਆਂ ਦਾ ਤਾਂ ਤੁਹਾਨੂੰ ਪਤਾ ਹੀ ਹੈ, ਸੁੱਖ ਨਾਲ ਸਭ ਕੁਝ ਹੈਗਾ, ਉਹ ਤੇ ਅੱਗੇ ਹੀ ਹਰੇ ਭਰੇ ਇੰਨੇ ਨੇ।
ਤੇ ਮੇਰੀ ਗੱਲ ਸੁਣ, ਜੇ ਮਾਂ ਨੂੰ ਚਾਹੀਦਾ ਹੋਵੇ ਪੈਸੇ ਤੇ ਮਾਂ ਤਾਂ ਤੇਰੀ ਪੈਸੇ ਲੈਂਦੀ ਨਹੀਂ, ਉਹ ਤਾਂ ਵਿਆਜ ਦੇ ਨਾਂ ਤੋਂ ਤੇ ਧਾਰੀ ਤੋਂ ਦੂਰ ਦੂਰ ਰਹਿਣਾ ਪਸੰਦ ਕਰਦੀ ਆ।
ਮੇਰੀ
ਤੇ ਤੂੰ, ਮੈਨੂੰ ਲੱਗਦਾ ਏ ਪੈਸੇ ਤੈਨੂੰ ਚਾਹੀਦੇ ਆ।
ਆਂਟੀ ਆਂਟੀ ਜੀ ਨਹੀਂ, ਐਦਾਂ ਗੱਲ ਹੈਗੀ ਹੈ, ਮੇਰੇ ਹੈਗਾ ਦਿਓਰ ਦਾ ਰੋਕਾ, ਉਹ ਕਹਿੰਦੇ ਵੀ ਆਪਣੀ ਮੰਮੀ ਨੂੰ ਵੀ ਬੁਲਾ, ਤੇ ਜੇ ਮੰਮੀ ਆਏਗੀ ਖਾਲੀ ਹੱਥ ਥੋੜੀ ਆਏਗੀ।
ਹਾਂ, ਲੈ ਪੁੱਤ, ਫਿਰ ਐਡੇ ਵੱਡੇ ਘਰ ਜਾਣਾ ਤੇਰੀ ਮਾਂ ਨੇ ਤੇ ਖਾਲੀ ਹੱਥ ਥੋੜਾ ਜਾਊਗੀ ਲਮਕਾਂਦੀ, ਅਕਸਰ ਕੋਈ ਨਾ ਕੋਈ ਚੀਜ਼ਾਂ ਤੇ ਜਾਊਗੀ ਨਾ ਲੈ ਕੇ।
ਆਂਟੀ ਜੀ, ਮੈਂ ਆਪਣੀ ਮੰਮੀ ਨੂੰ ਇਹੀ ਸਲਾਹ ਦਿੱਤੀ ਹੈ, ਮੈਂ ਕਿਹਾ ਆਂਟੀ ਕੋ ਜਾਂਦੇ ਹਾਂ, ਆਂਟੀ ਸਾਡੀ ਮਦਦ ਕਰਨਗੇ, ਸਾਨੂੰ ਪੈਸੇ ਦੇ ਦੇਣਗੇ, ਅਸੀਂ ਤੁਹਾਨੂੰ ਵਾਪਸ ਕਰ ਦਾਂਗੇ। ਅਸੀਂ ਉਹਦੇ ਬਣਾ ਲਾਂਗੇ ਸੋਨੇ ਦੀਆਂ ਚੀਜ਼ਾਂ, ਮੰਮੀ ਉਹਨਾਂ ਨੂੰ ਵੀ ਪਾ ਦੇਣਗੇ, ਨਵੀਂ ਵਹੁਟੀ ਨੂੰ ਵੀ ਤੇ ਮੈਨੂੰ ਵੀ ਪਾ ਦੇਣਗੇ, ਤੇ ਸਾਰੇ ਘਰ ਦੇ ਕੱਪੜੇ ਵੀ ਲੈ ਲੈਣਗੇ।
ਮੇਰੀ ਗੱਲ ਸੁਣ, ਨਾਲੇ ਨੱਕ ਰਹਿ ਜਾਊਗਾ।
ਹਾਂਜੀ,
ਅਕਸਰ ਤੇਰੀ ਦਾ ਚਾਚੀ ਦੀ ਕਿ ਦਰਾਣੀ?
ਉਹ ਚਾਚੀ ਦੀ ਅੱਗੋਂ ਨੂੰਹ ਹੈਗੀ ਜੇ।
ਹਾਂ ਠੀਕ ਆ, ਠੀਕ ਆ, ਚਾਚੀ ਸੱਸ ਦੇ ਮੁੰਡੇ ਦੀ ਰੋਕਾ ਰਕਾਈ ਆ। ਠੀਕ ਆ, ਉੱਥੇ ਤਾਂ ਬਣਦਾ ਹੀ ਬਣਦਾ ਦੇਣਾ ਦੇਣਾ।
ਆਂਟੀ, ਉਹ ਮੇਰੀ ਚਾਚੀ ਸੱਸ ਨਹੀਂ ਹੈਗੀ, ਉਹ ਮੇਰੀ ਮਾਵਾਂ ਵਰਗੀ ਮੇਰੀ ਮਾਂ ਏ। ਉਹ ਇੱਕ ਚੀਜ਼ ਨਹੀਂ ਲਿਆਂਦੇ, ਉਹ ਦੋ ਦੋ ਤਿੰਨ ਤਿੰਨ ਚੀਜ਼ਾਂ ਲਿਆਂਦੇ ਮੇਰੇ ਵਾਸਤੇ।
ਚੱਲ ਠੀਕ ਆ, ਤੇ ਮੇਰੀ ਗੱਲ ਸੁਣ ਲਾ, ਲੱਖ ਰੁਪਈਆ ਮੈਂ ਤੈਨੂੰ ਦੇ ਦੂੰਗੀ, ਦਸ ਪਰਸੈਂਟ ਵਿਆਜ ਆ।
ਹਾਂਜੀ
ਤੇ ਦੂਜੀ ਗੱਲ, ਅੱਜ ਕਿੰਨੀ ਤਰੀਕ ਆ? ਅਠਾਈ। ਹਰ ਅਠਾਈ ਦੀ ਅਠਾਈ ਮੈਨੂੰ ਕਿਸ਼ਤ ਚਾਹੀਦੀ ਆ। ਨਾਲੇ ਮੇਨ ਗੱਲ ਇੱਕ, ਮੈਂ ਤੈਨੂੰ ਲੱਖ ਦੇਣ ਲੱਗੀ ਆ, ਪਰ ਮੈਨੂੰ ਵੀ ਪੈਸੇ ਜਲਦੀ ਤੋਂ ਜਲਦੀ ਵਾਪਸ ਚਾਹੀਦੇ। ਉਹਦੀ ਵਜ੍ਹਾ ਇਹ ਆ ਕਿ ਮੇਰੇ ਮੁੰਡੇ ਨੇ ਬਾਹਰ ਦਾ ਕੀਤਾ ਹੋਇਆ ਸੈੱਟ ਜਾਣ ਵਾਸਤੇ, ਤੇ ਜਦੋਂ ਉਹਨੂੰ ਬਾਹਰ ਦਾ ਕੰਮ ਉਹਦਾ ਬਣ ਗਿਆ ਤੇ ਮੈਨੂੰ ਪੰਦਰਾਂ ਲੱਖ ਚਾਹੀਦਾ। ਤੇ ਪੰਦਰਾਂ ਲੱਖ ਇਸ ਤਰ੍ਹਾਂ ਹੀ ਹੋਣਾ ਜਿਸ ਤਰ੍ਹਾਂ ਤੂੰ ਮੇਰੇ ਕੋਲ ਕਦੀ ਲੱਖ ਲੈ ਗਈ, ਕੋਈ ਦੋ ਲੱਖ ਲੈ ਗਿਆ, ਕੋਈ ਤਿੰਨ ਲੱਖ ਲੈ ਕੇ ਗਿਆ। ਮੇਰੀ ਗੱਲ ਸੁਣ, ਜਦੋਂ ਮੈਂ ਫੋਨ ਕਰੂੰਗੀ, ਵਿਆਜ ਭਾਵੇਂ ਮੈਨੂੰ ਮਿਲੇ ਭਾਵੇਂ ਨਾ ਮਿਲੇ, ਲੇਕਿਨ ਮੇਰੀ ਰਕਮ ਮੈਨੂੰ ਚਾਹੀਦੀ ਹੈ।
ਹਾਂਜੀ ਹਾਂਜੀ, ਇਹ ਚਿੰਤਾ ਨਾ ਕਰੋ ਤੁਸੀਂ, ਮੈਂ ਦੇ ਦਾਂਗੀ। ਹਾਲੇ ਤੁਸੀਂ ਮੇਰਾ ਟਾਈਮ ਸਾਰੋ, ਮੈਨੂੰ ਦਵੋ, ਮੈਂ ਤੁਹਾਨੂੰ ਦੇ ਦਾਂਗੀ।
ਮੇਰੀ ਗੱਲ ਸੁਣ, ਆ ਇੰਨੀਆਂ ਮੁੰਦਰੀਆਂ ਸੋਨੇ ਦੀਆਂ ਪਾਈਆਂ ਤੂੰ, ਆ ਚੂੜੀਆਂ ਪਾਈਆਂ, ਇਹਨਾਂ ਨੂੰ ਵੇਚ ਖਾਂ।
ਹਾਂਜੀ। ਨਹੀਂ ਨਹੀਂ ਆਂਟੀ ਨਹੀਂ, ਇਹ ਮੇਰੀ ਸਹੁਰਿਆਂ ਦੀਆਂ ਹੈਗੀਆਂ, ਉਹਨਾਂ ਨੇ ਮੈਨੂੰ ਦਿੱਤੀਆਂ ਸੀ, ਐਦਾਂ ਨਹੀਂ ਮੈਂ ਕਰਨਾ। ਨਹੀਂ ਆਂਟੀ।
ਮੈਂ ਫੇਰ ਕਹਿਣ ਡਈ ਆ, ਪੈਸੇ ਲੈ ਜਾ, ਜਦੋਂ ਵੀ ਹੋਏਗਾ ਮੈਂ ਤੈਨੂੰ ਫੋਨ ਕਰਾਂਗੀ ਤੇ ਪੈਸੇ ਮੈਨੂੰ ਵਾਪਸ ਕਰਕੇ ਜਾਵੀਂ, ਭਾਵੇਂ ਚੂੜੀਆਂ ਵੇਚ ਕੇ ਕਰਕੇ ਜਾਵੀਂ, ਭਾਵੇਂ ਜਿਤਨਾ ਮਰਜ਼ੀ, ਠੀਕ ਆ? ਤੇ ਤੈਨੂੰ ਲੱਖ ਦਾ ਮਿਲਣਾ ਹੀ ਨੱਬੇ ਹਜ਼ਾਰ ਰੁਪਈਆ।
ਅੱਛਾ ਜੀ।
ਵੇਖ, ਇਹ ਨਾ ਕਵੀਂ ਕਿ ਮੈਂ ਤੁਹਾਡੇ ਮਹੱਲੇ ਦੀ ਧੀ ਆ ਤੇ ਤੁਸੀਂ ਮੇਰੇ ਕੋਲ ਵੀ ਦਸ ਪਰਸੈਂਟ ਲਓਗੇ।
ਹਾਂਜੀ।
ਵੇਖੋ ਜੀ, ਸਾਡਾ ਤੇ ਬਿਜ਼ਨਸ ਇਹੋ ਹੀ ਆ ਨਾ।
ਆਂਟੀ, ਤੁਸੀਂ ਤੇ ਮੇਰੇ ਕਿੰਨੇ ਚੰਗੇ ਆਂਟੀ ਹੈਗੇ ਹੋ, ਮੈਂ ਤੁਹਾਨੂੰ ਕਿੰਨੀ ਦੇਰ ਤੋਂ ਜਾਣਦੀ ਹਾਂ ਤੇ ਤੁਸੀਂ ਮੇਰੇ ਨਾਲ ਥੋੜੀ ਏਦਾਂ ਕਰੋਗੇ।
ਪੁੱਤ, ਚੰਗੀ ਤਾਂ ਮੈਂ ਬਹੁਤ ਆ, ਪਰ ਲੋੜ ਦਾ ਮੁੱਲ ਆ, ਨਹੀਂ ਤਾਂ ਤੂੰ ਵੀ ਇੱਥੋਂ ਦੀ ਕੋਲੋਂ ਲੰਘ ਜਾਂਦੀ ਸੀ। ਅੱਜ ਤੈਨੂੰ ਵੀ ਲੋੜ ਪਈ ਤੇ ਅੱਜ ਆਂਟੀ ਜੀ ਸਤਿ ਸ਼੍ਰੀ ਅਕਾਲ ਬੁਲਾਉਣ ਆ ਗਈ ਆ, ਨਹੀਂ ਤਾਂ ਤੈਨੂੰ ਮੈਂ ਸਤਿ ਸ਼੍ਰੀ ਅਕਾਲ ਬੁਲਾਣੀ, ਤੂੰ ਗੱਡੀ ਵੱਲ ਵੇ ਬੈਠੀ ਹੋਣਾ ਤੇ ਮੂੰਹ ਇੰਜ ਨੂੰ ਕਰ ਲੈਣਾ। ਚੱਲ ਬਹਿ, ਲਿਆ ਕੇ ਦਿੰਨੀ ਆ, ਤੇ ਆ ਇੱਥੇ ਪੇਪਰ ਤੇ ਸਾਈਨ ਕਰ ਜਾ।
ਆਂਟੀ, ਸਾਈਨ ਦੀ ਕੀ ਲੋੜ ਹੈ? ਤੁਹਾਡੀ ਮੇਰੀ ਜ਼ਬਾਨ ਹੀ ਬੜੀ ਹੈ।
ਨਹੀਂ ਭੈਣਾ, ਜਦੋਂ ਪੈਸਾ ਲੈਣਾ ਦੇਣਾ ਹੋਵੇ ਉਦੋਂ ਜ਼ਬਾਨ ਹੁੰਦੀ ਆ। ਆ ਦੋ ਚਾਰ ਮਹੀਨੇ ਤਾਂ ਠਾਂ ਹੋਏ ਨਾ, ਫਿਰ ਜ਼ਬਾਨਾਂ ਨੂੰ ਕੋਈ ਨਹੀਂ ਵੇਂਦਾ। ਲਿਖ, ਜੇ ਮੈਂ ਤੁਹਾਨੂੰ ਲੱਖ ਰੁਪਈਆ ਨਾ ਦੇ ਸਕੀ ਤੇ ਇਹ ਪੈਸੇ ਮੇਰੇ ਸਹੁਰੇ ਦੇਣਗੇ। ਆ ਸਾਈਨ ਕਰਕੇ ਜਾ।
ਆਂਟੀ, ਐ ਐ ਰਹਿਣ ਦਿਓ।
ਨਹੀਂ, ਇਹ ਹੋਣਾ ਇਹਨੇ ਤਾਂ ਤੇਰੀ ਮਰਜ਼ੀ, ਫਿਰ ਰਹਿਣ ਦੇ।
ਨਹੀਂ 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 ਆਂਟੀ, ਲੋੜ ਹੈਗੀ ਹੈ, ਮੈਂ ਤੁਹਾਡੀ ਧੀ ਹੈਗੀ ਹਾਂ ਆਂਟੀ ਜੀ।
ਆ ਲੈ ਫੜ, ਜਦੋਂ ਕੰਮ ਹੋਵੇ ਸਾਰੀਆਂ ਧੀਆਂ ਹੀ ਪੁੱਤ ਬਣਦੇ। ਇਹਦੇ ਸਾਈਨ ਕਰਕੇ ਜਾ, ਲਿਖਾ, ਮੈਂ ਆਪਣੇ ਮੁੰਡੇ ਕੋਲ ਲਵਾਂਗੀ।
ਹਲੋ।
ਠੀਕ ਆ, ਜੇ ਮੈਨੂੰ ਲੋੜ ਪੈ ਗਈ ਤੇ ਮੈਂ ਪੈਸੇ ਵਾਪਸ ਜਦੋਂ ਮਰਜ਼ੀ ਲੈ ਲੂੰਗੀ, ਨਹੀਂ ਤਾਂ ਮੇਰੇ ਵੱਲੋਂ ਭਾਵੇਂ ਸਾਲ ਰੱਖ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਦੇ ਦਾਂਗੀ ਆਂਟੀ।
ਚੱਲ।
ਦੋ ਤੁਸੀਂ। ਠੀਕ।
ਕੱਪੜੇ ਤੇ ਸਾਂਭੇ ਗਏ ਬੱਚਿਆਂ ਦੇ ਅਲਮਾਰੀ 'ਚ।
ਚਾਚੀ ਜੀ, ਚਾਚੀ ਜੀ, ਮੈਂ ਕਿਹਾ ਮੇਰੀ ਮੰਮੀ ਦਾ ਨਾ ਫੋਨ ਆਇਆ, ਹੁਣ ਮੈਨੂੰ ਸਲਾਹ ਦਵੋ, ਦੱਸੋ ਕੀ ਪਾਈਏ ਉਹਨਾਂ ਨੂੰ, ਕੁੜੀ ਨੂੰ ਕੀ ਪਾਈਏ?
ਹਾਂ ਪੁੱਤ। ਹੂੰ।
ਮੁੰਦਰੀ ਪਾਈਏ, ਟੋਪਸ ਪਾਈਏ ਜਾਂ ਚੈਨ ਪਾ ਦਈਏ? ਚੈਨ ਤੇ ਤੁਸੀਂ ਪਾਣੀ ਹੈ, ਤੁਸੀਂ ਦੱਸੋ ਕੀ ਕਵਾਂ ਉਹਨਾਂ ਨੂੰ, ਮੰਮੀ ਨੂੰ?
ਦੇਖ ਪੁੱਤਰ, ਸਾਨੂੰ ਕੁਛ ਨਹੀਂ ਚਾਹੀਦਾ। ਨਾਲੇ ਕਾਹਦੇ ਵਾਸਤੇ ਉਹਨਾਂ ਕੋਲ ਮੰਗਣਾ? ਬਸ ਉਹਨਾਂ ਕੋਲ ਤੁਸੀਂ ਵਿੱਚ ਆ ਕੇ ਨਾ ਖੜੇ ਹੀ ਹੋ ਜਾਣਾ ਤੇ ਬੱਚੇ ਨੂੰ ਆਸ਼ੀਰਵਾਦ ਦੇਣਾ, ਹੋਰ ਕੁਛ ਨਹੀਂ ਚਾਹੀਦਾ।
ਉਹ ਨਹੀਂ ਨਹੀਂ, ਐਦਾਂ ਨਹੀਂ ਹੁੰਦਾ ਚਾਚੀ ਜੀ, ਚੀਜ਼ ਦੇਣੀ ਦੇਣੀ ਹੈ, ਪਾਣੀ ਹੈ। ਮੁੰਦਰੀ ਬਣਾਵਾਂਗੇ, ਭਾਰੀ ਬਣਾਵਾਂਗੇ। ਤੁਸੀਂ ਦੱਸੋ ਮੁੰਦਰੀ ਕਵਾਂ ਕਿ ਟੋਪਸ ਕਵਾਂ? ਜੇ ਟੋਪਸ ਬਣਾਵਾਂਗੇ, ਉਹ ਗੋਲਡ ਡਿਜ਼ਾਈਨ ਦੇ ਹੈਵੀ 'ਚ ਬਣਵਾਵਾਂਗੇ ਆਪਾਂ। ਤੁਸੀਂ ਦੱਸੋ ਕਿਹੜੀ ਚੀਜ਼ ਕਵਾਂ ਚਾਚੀ ਜੀ, ਮੈਂ ਉਹੀ ਕਵਾਂਗੀ।
ਦੇਖ ਪੁੱਤਰ, ਮੇਰੇ ਵੱਲੋਂ ਤੇ ਹਜੇ ਵੀ ਨਾਮ ਹੈ, ਪਰ ਫੇਰ ਵੀ ਜੇ ਉਹ ਚਾਹੁੰਦੇ ਆ ਨਾ, ਤਾਂ ਆਪਣੀ ਮੰਮੀ ਨਾਲ ਸਲਾਹ ਕਰ ਲੈ, ਜਿਸ ਤਰ੍ਹਾਂ ਮਰਜ਼ੀ ਕਰ ਲਓ।
ਚਾਚੀ ਜੀ ਦੇਖੋ, ਇੱਕ ਤੇ ਹੋ ਗਈ ਮੁੰਦਰੀ, ਉਹ ਵੀ ਹੈਵੀ ਅੱਜ ਕੱਲ੍ਹ ਦੇ ਡਿਜ਼ਾਈਨ ਦੀ, ਠੀਕ ਹੈ। ਫਿਰ ਸਾਰਿਆਂ ਦੇ ਕੱਪੜੇ, ਤੁਹਾਡਾ ਸੂਟ ਕਿਹੜੇ ਕਲਰ ਦਾ ਲੈਣਾ ਉਹ ਵੀ ਦੱਸ ਦਿਓ ਮੈਨੂੰ, ਮੈਂ ਉਹੀ ਕਲਰ ਦਾ ਦਵਾਵਾਂਗੀ ਜਿਹੜਾ ਤੁਹਾਨੂੰ ਪਸੰਦ ਹੈ।
ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਲੈ, ਮੈਨੂੰ ਸਾਰੇ ਕਲਰ ਪਸੰਦ ਹੈ।
ਤੁਸੀਂ ਪਤਾ ਨਹੀਂ ਕਿੱਦਾਂ ਦੇ ਹੈਗੇ ਹੋ, ਕੁਛ ਦੱਸਦੇ ਹੀ ਨਹੀਂ ਚੁਆਇਸ। ਉਹਨਾਂ ਦਾ ਫੋਨ ਆਇਆ, ਮੈਂ ਉਹਨਾਂ ਨੂੰ ਜਵਾਬ ਦੇਣਾ ਹੈਗਾ, ਚੰਗਾ ਥੋੜ੍ਹੀ ਲੱਗਦਾ। ਚਲੋ ਤੁਹਾਡੀ ਚੁਆਇਸ ਪੁੱਛੀ ਹੈ, ਥੋੜ੍ਹੀ ਦੱਸ ਦਿਓ, ਥੋੜ੍ਹਾ ਵਧੀਆ ਲੱਗੇਗਾ।
ਕੋਈ ਗੱਲ ਨਹੀਂ, ਤੈਨੂੰ ਵੀ ਪਤਾ ਹੀ ਆ ਮੈਂ ਜਿਹੋ ਜਿਹੇ ਪਾਉਂਦੀ ਹਾਂ, ਜਿਸ ਤਰ੍ਹਾਂ ਉਹ ਲਿਆਉਣਗੇ ਨਾ, ਸਿਰ ਮੱਥੇ ਤੇ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਮੈਂ ਵੇਖ ਲੈਂਦੀ ਹਾਂ ਆਪੇ ਹੀ।
ਠੀਕ ਹੈ। ਵਿਚਾਰੇ ਉੱਦਾਂ ਹੀ ਆ ਜਾਣ, ਜ਼ਰੂਰ ਇਹਨੇ ਹੀ ਕੁਛ ਕਿਹਾ ਹੋਣਾ ਵਾ।
ਹੁਣ ਹੋਈ ਨਾ ਟੌਹਰ ਮੇਰੀ। ਪਹਿਲੇ ਕਹਿੰਦੇ ਸੀ ਇੰਨੇ ਇਹ ਪਾਣਾ ਈ, ਉਹਨੇ ਉਹ ਪਾਣਾ ਈ, ਹੁਣ ਮੇਰੇ ਪੇਕਿਆਂ ਨੇ ਵੀ ਪਾਣਾ ਈ। ਹੁਣ ਤਾਂ ਕੁਛ ਬੋਲੇ ਵੀ ਨਹੀਂ, ਇਹ ਪਾ ਕੇ ਉਹ ਪਾ। ਅਗਲੇ ਪੁੱਛਦੇ ਆ, ਦੱਸੋ ਦੱਸੋ ਕੀ ਪਾਣਾ। ਹੁਣ ਤੇ ਦੱਸਦੀ ਵੀ ਨਹੀਂ। ਹੂੰ। ਹਾਏ, ਮੈਂ ਛੇਤੀ ਛੇਤੀ ਕੰਮ ਮੁਕਾ ਲਵਾਂ, ਫਿਰ ਮੈਂ ਸੁਨਿਆਰੇ ਕੋਲ ਜਾਵਾਂ ਤੇ ਮੁੰਦਰੀ ਲੈ ਆਵਾਂ। ਹਾਂ, ਤਿਆਰ ਤੇ ਮੈਂ ਹੋਈ ਹੋਈ ਆ। ਚਲੋ, ਇਹ ਵੀ ਰੈਡੀ ਹੋ ਗਿਆ ਖਾਣਾ ਵਾਣਾ। ਚਲ, ਇਹ ਤੇ ਬਣਾ ਤੇ ਮੈਂ ਆਲੂ ਤੇ ਨਾਲ ਫੋਨ। ਇਹਦਾ ਫੋਨ ਕਿੱਥੋਂ ਆ ਗਿਆ? ਹਾਲੇ ਤੇ ਦੋ ਦਿਨ ਹੋਏ ਸਾਰੇ। ਇਹ ਪੈਸੇ ਵਾਲੀ ਆਂਟੀ ਦਾ, ਬ- ਜਸਬੀਰ ਆਂਟੀ ਦਾ ਫੋਨ। ਰੁਕੋ। ਹੈਲੋ।
ਹੈਲੋ ਰਿਧੀ, ਕੀ ਗੱਲ, ਮੇਰਾ ਫੋਨ ਕਿਉਂ ਨਹੀਂ ਚੁੱਕਣ ਡਈ ਸੀ?
ਆਂਟੀ ਜੀ, ਮੈਂ ਕੰਮ ਕਰਦੀ ਪਈ ਸੀ, ਨਹੀਂ ਪਤਾ ਲੱਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਮੇਰੀ ਗੱਲ ਸੁਣ ਪੁੱਤਰ, ਠੀਕ ਆ? ਮੈਂ ਤੈਨੂੰ ਕਿਹਾ ਸੀ ਨਾ ਕਿ ਮੇਰੇ ਮੁੰਡੇ ਨੇ ਬਾਹਰ ਜਾਣਾ, ਜਦੋਂ ਉਧਰ ਸਾਨੂੰ ਡੀਲਰ ਵੱਲੋਂ ਕੋਈ ਸੁਨੇਹਾ ਆ ਗਿਆ ਤੇ ਤੈਨੂੰ ਮੇਰੇ ਪੈਸੇ ਵਾਪਸ ਦੇਣੇ ਪੈਣੇ ਆ।
ਹਾਂਜੀ।
ਪੁੱਤਰ, ਸ਼ਾਮਾਂ ਤੱਕ ਮੇਰਾ ਲੱਖ ਰੁਪਈਆ ਵਾਪਸ ਕਰ ਜਾ। ਤੂੰ ਇਸ ਤਰ੍ਹਾਂ ਕਰ, ਦਸ ਹਜ਼ਾਰ ਮੈਂ ਕੱਟ ਲਿਆ ਸੀ ਨਾ, ਤੂੰ ਨੱਬੇ ਹਜ਼ਾਰ ਮੇਰਾ ਵਾਪਸ ਦੇ ਕੇ ਜਾ।
ਆਂਟੀ, ਆ ਕੀ ਕਹਿੰਦੇ ਪਏ ਹੋ?
ਪੁੱਤ, ਜੋ ਤੂੰ ਸੁਣਨ ਡਈ ਆ, ਮੈਂ ਤੇਰੇ ਨਾਲ ਪਹਿਲਾਂ ਹੀ ਗੱਲ ਕੀਤੀ ਸੀ।
ਹਾਲੇ ਤੇ ਦੋ ਦਿਨ ਵੀ ਨਹੀਂ ਹੋਏ।
ਤੇ ਮੈਂ ਤੈਨੂੰ ਉਦੋਂ ਕਿਹਾ ਸੀ ਕਿ ਭਾਵੇਂ ਸ਼ਾਮਾਂ ਨੂੰ ਸੁਨੇਹਾ ਆ ਜੇ ਤੇ ਤੈਨੂੰ ਪੈਸੇ ਦੇ ਕੇ ਜਾਣੇ ਪੈਣੇ ਆ।
ਮੇਰਾ ਸਿਰ ਘੁਮਾਤਾ ਤੁਸੀਂ।
ਪੁੱਤ, ਮੇਰੇ ਤੇ ਜ਼ਮੀਨ ਘੁੰਮਣ ਡਈ ਆ, ਤੂੰ ਸਿਰ ਨਾ ਘੁਮਾ, ਛੇਤੀ ਮੈਨੂੰ ਪੈਸੇ ਦੇ ਕੇ ਜਾ।
ਆਂਟੀ, ਮੈਂ ਇੰਨੀ ਛੇਤੀ ਕਿੱਦਾਂ ਦੇ ਦਾਂਗੀ?
ਮੇਰੀ
ਹਾਲੇ ਤੇ ਸਮਾਨ ਬਣਾਇਆ ਹੈ, ਹਾਲੇ ਤੇ ਉਹਨੂੰ ਪਾਣਾ ਹੈ। ਤੁਸੀਂ ਪਹਿਲੇ ਹੀ ਸਿਰ ਤੇ ਚੜ ਗਏ ਜੇ।
ਤੇ ਕੋਈ ਗੱਲ ਨਹੀਂ, ਸਮਾਨ ਕੈਂਸਲ ਕਰ ਦੇ। ਮੇਰੀ ਗੱਲ ਸੁਣ ਪੁੱਤਰ, ਮੇਰੇ ਪੈਸੇ ਦੇ ਦੇ, ਨਹੀਂ ਤਾਂ ਮੈਂ ਤੇਰੇ ਸਹੁਰੇ ਆ ਜਾਣਾ ਈ ਤੇਰੀ ਮਾਂ ਨੂੰ ਲੈ ਕੇ।
ਹੈਂ?
ਆਹੋ, ਆ ਫੇਰ ਨਾ ਕਵੀਂ, ਜਾਂ ਫਿਰ ਜਿਹੜੀਆਂ ਤੂੰ ਆਪਣੇ ਹੱਥਾਂ 'ਚ ਚੂੜੀਆਂ ਪਾਈਆਂ ਨਾ, ਇਹ ਮੈਨੂੰ ਦੇ ਦੇ।
ਆਂਟੀ ਨਹੀਂ, ਉਹ ਮੇਰੇ ਸਹੁਰਿਆਂ ਦੀਆਂ ਸੀ, ਤੁਹਾਨੂੰ ਮੈਂ ਪਹਿਲੇ ਵੀ ਦੱਸਿਆ ਸੀ।
ਰਿਧੀ, ਮੈਂ ਤੇਰੇ ਪਖੰਡ 'ਚ ਨਹੀਂ ਵੇਖਣੇ। ਸ਼ਾਮਾਂ ਤੱਕ ਕਿਸੇ ਵੀ ਹਾਲਤ ਵਿੱਚ ਮੇਰੇ ਪੈਸੇ ਵਾਪਸ ਕਰਕੇ ਆ।
ਆਂਟੀ, ਏਦਾਂ ਨਾ ਕਰੋ, ਮੇਰਾ ਬੀਪੀ ਵੱਧ ਜਾਣਾ, ਮੇਰਾ ਬੀਪੀ ਵੱਧ ਜਾਣਾ, ਤੁਸੀਂ ਟੈਨਸ਼ਨ ਨਾ ਦਿਓ ਮੈਨੂੰ।
ਮੇਰੀ ਗੱਲ ਸੁਣ, ਮੈਂ ਤੇਰੇ ਬੀਪੀ ਵੱਲ ਨਹੀਂ ਵੇਖਣਾ, ਮੈਂ ਆਪਣੇ ਪੁੱਤ ਦੀ ਜ਼ਿੰਦਗੀ ਵੱਲ ਵੇਖਣਾ। ਮੇਰੇ ਪੈਸੇ ਵਾਪਸ ਕਰਕੇ ਜਾ, ਬਸ ਤੈਨੂੰ ਮੈਂ ਕਹਿ ਦਿੱਤਾ ਈ। ਸਤਿ ਸ਼੍ਰੀ ਅਕਾਲ।
ਹੈਲੋ, ਹੈਲੋ, ਹੈਲੋ ਆਂਟੀ ਜੀ, ਹੈਲੋ, ਮੇਰੀ ਗੱਲ ਤੇ ਸੁਣੋ। ਕੀ ਕਰਾਂ? ਇੱਕ ਦੋ ਦਿਨ ਹੋਏ ਪੈਸੇ ਦਿੱਤੇ, ਅੱਜ ਮੰਗ ਲਏ। ਮੈਂ ਤੇ ਸੁਨਿਆਰੇ ਕੋਲੋਂ ਵੀ ਦੇ ਆਈ ਪੈਸੇ, ਮੁੰਦਰੀ ਬਣਵਾਈ, ਕੱਪੜੇ ਖਰੀਦੇ। ਮੈਂ ਕੀ ਕਰਾਂ?
ਹਾਏ, ਮੈਂ ਇੰਨੀ ਟੈਨਸ਼ਨ 'ਚ ਪੈ ਗਈ ਹਾਂ, ਮੇਰਾ ਕਿੰਨਾ ਸਿਰ ਦੁਖਦਾ ਪਿਆ, ਮੈਂ ਕੀ ਕਰਾਂ? ਮੈਨੂੰ ਤੇ ਲੱਗਦਾ ਮੇਰਾ ਬੀਪੀ ਵੀ ਵੱਧ ਗਿਆ। ਮੈਂ ਕਿਹਨੂੰ ਦੱਸਾਂ, ਕੀ ਕਰਾਂ? ਮੈਂ ਇੰਨੀ ਪਰੇਸ਼ਾਨ ਹੋ ਗਈ ਹਾਂ। ਹਾਂ, ਮੈਂ ਆਪਣੀ ਮਾਂ ਨੂੰ ਫੋਨ ਕਰਦੀ ਹਾਂ, ਉਹ ਸੁਣੇਗੀ, ਉਹਨੂੰ ਸਮਝਾਨੀ ਹਾਂ। ਕਰਦੀ ਹਾਂ ਫੋਨ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਧੀਏ।
ਹੋਰ ਕੀ ਹਾਲ ਜੇ?
ਠੀਕ ਆ।
ਮੇਰੀ ਗੱਲ ਸੁਣੋ,
ਹਾਂ, ਦੱਸ।
ਕੀ ਕਰਦੇ ਪਏ ਹੋ?
ਕੁਛ ਨਹੀਂ, ਲੰਮੇ ਪਈ ਹੋਈ ਹੋ, ਵਿਹਲੀ ਹੋਈ ਆ ਤਾਂ ਲੰਮੇ ਪੈ ਗਈ ਆ।
ਠੀਕ ਹੈ, ਤੁਸੀਂ ਵਿਹਲੇ ਹੋ ਨਾ, ਇੱਕ ਕੰਮ ਕਰੋ ਫਿਰ।
ਹਾਂ ਹਾਂ, ਦੱਸ ਕਿਹੜਾ ਕੰਮ?
ਤੁਹਾਡੇ ਕੋਲ ਇੱਕ ਮੁੰਦਰੀ ਪਈ ਨਾ ਸੋਨੇ ਦੀ ਅੰਦਰ, ਜਿਹੜੀ ਭਾਬੀ ਵਾਸਤੇ ਬਣਾਈ ਸੀ, ਉਹਨੂੰ ਵੇਚ ਕੇ ਉਹਦੇ ਪੈਸੇ ਲੈ ਕੇ ਜਸਬੀਰ ਆਂਟੀ ਦੇ ਘਰ ਹੁਣੇ ਦੇ ਕੇ ਆਓ।
ਆਹੋ ਆਹੋ ਹੈਗੀ ਹੈ, ਦੱਸ। ਜੀ ਪਹਿਲਾਂ ਮੇਰੀ ਗੱਲ ਸੁਣ ਲੈ, ਨਾ ਮੈਂ ਇਹੋ ਜਿਹੇ ਪੰਗੇ 'ਚ ਪਈ ਤੇ ਨਾ ਮੈਂ ਪੈਣਾ ਹੀ। ਮੈਂ ਤੈਨੂੰ ਪਹਿਲੇ ਸਮਝਾਉਂਦੀ ਸਾਂ ਕਿ ਕੁੜੀਏ ਤੂੰ ਨਾ ਇਹੋ ਜਿਹੇ ਪੰਗਿਆਂ ਵਿੱਚ ਪੈ, ਤੇ ਤੂੰ ਆਪ ਹੀ ਪਈ ਹੋ। ਹੁਣ ਤੂੰ ਨਜਿੱਠ ਤੇ ਤੇਰਾ ਕੰਮ ਜਾਣੇ। ਮੈਨੂੰ ਨਹੀਂ, ਮੈਨੂੰ ਨਾ ਕਮੀ ਐਸੇ ਬਾਤ।
ਮੰਮੀ, ਮੈਂ ਬਿਮਾਰ ਹੋ ਜਾਣਾ ਟੈਨਸ਼ਨ ਨਾਲ, ਮੇਰਾ ਬੀਪੀ ਵੱਧਦਾ ਪਿਆ ਜੇ।
ਤੇ ਮੈਨੂੰ ਕੀ ਪਤਾ।
ਮੇਰੀ ਗੱਲ ਮੰਨੋ, ਮੁੰਦਰੀ ਵੇਚ ਦੋ ਤੇ ਚੁੱਪ ਕਰਕੇ ਜਸਬੀਰ ਆਂਟੀ ਨੂੰ ਦੇ ਦੋ, ਮੇਰੇ ਦਿਮਾਗ ਦੀ ਟੈਨਸ਼ਨ ਦੂਰ ਕਰੋ।
ਮੈਂ ਧੀਏ ਮੈਂ ਕੁਛ ਨਹੀਂ ਕਰ ਸਕਦੀ। ਜਦੋਂ ਮੈਂ ਤੈਨੂੰ ਸਮਝਾਉਂਦੀ ਸਾਂ ਨਾ, ਉਦੋਂ ਤੂੰ ਕਹਿੰਦੀ ਸੀ ਲੈ ਮੇਰੀ ਸ਼ਾਨ ਨੀ ਲੈਂਦੀ, ਮੇਰੇ ਉਹ ਨਹੀਂ ਹੁੰਦਾ ਹੈ। ਹੁਣ ਵੇਖਿਆ ਹੀ ਨਾ, ਮੈਂ ਇਸੇ ਕਰਕੇ ਨਹੀਂ ਪੈਸੇ ਮੰਗਦੀ ਲੈਂਦੀ ਸੀ। ਮੈਨੂੰ ਪਤਾ ਸੀ ਕਿ ਮੇਰੇ ਦਿਮਾਗ ਤੇ ਜ਼ਿਆਦਾ ਬੋਝ ਪੈ ਜਾਣਾ। ਤੂੰ ਹੀ ਕਹਿੰਦੀ ਸੀ ਨਹੀਂ ਲੈ ਲੋ ਲੈ ਲੋ ਲੈ ਲੋ। ਮੈਂ ਦੱਸਾਂ ਹੁਣ ਆਪੇ ਹੀ ਭੁਗਤ, ਆਪੇ ਹੀ ਲਿੱਤੇ ਸੀ, ਆਪੇ ਹੀ ਹੁਣ ਭੁਗਤ।
ਮੈਂ ਤੁਹਾਡੀ ਸ਼ਾਨ ਵਾਸਤੇ ਹੀ ਕਹਿੰਦੀ ਸੀ।
ਨਾ ਤੇ ਭੈਣ ਮੇਰੀ ਸ਼ਾਨਾ ਨਾ ਵਢਾ, ਨਾ ਮੈਂ ਆਣਾ ਹੀ ਤੇ ਨਾ ਮੈਨੂੰ ਕਵੀਂ। ਮੈਂ ਕੋਈ ਨਹੀਂ ਆਣਾ ਹੁਣਾ ਹੈਗਾ।
ਕਿਹੋ ਜਿਹੀ ਮਾਂ ਹੈ ਤੂੰ ਮੇਰੀ।
ਇਹੋ ਜਿਹੀ ਮਾਂ, ਮਾਂ ਤੇਰੀ ਮਾਂ ਹੀ ਆ, ਹੋਰ ਕੀ ਆ।
ਬੰਦ ਕਰ ਦੇ ਫੋਨ। ਓਕੇ।
ਉਹ ਕਦੇ ਉਹ ਕਦੇ।
ਮੇਰੀ ਕੋਈ ਵੀ ਨਹੀਂ ਸੁਣਦਾ ਪਿਆ, ਮੈਂ ਕਿਹਨੂੰ ਦੱਸਾਂ?
ਦੀਦੀ,
ਹਾਂਜੀ ਹਾਂਜੀ ਚਾਚੀ।
ਕੀ ਗੱਲ, ਠੀਕ ਤੇ ਹੈਗੀ ਆ?
ਹਾਂਜੀ, ਉਹ ਥੋੜਾ ਜਿਹਾ ਨਾ ਸਿਰ ਦਰਦ ਹੁੰਦਾ ਪਿਆ ਸੀ ਅੱਜ।
ਤੇ ਦਵਾਈ ਲਿਆਦਾ?
ਨਹੀਂ, ਮੈਂ ਗੋਲੀ ਖਾਧੀ, ਉਹਦੇ ਨਾਲ ਫਰਕ ਪੈ ਜਾਏਗਾ।
ਨਹੀਂ ਪੁੱਤਰ, ਇਹ ਸਿਰ ਦਰਦ ਦੀ ਤੇਰੀ ਦ- ਤਕਲੀਫ ਨਹੀਂ ਹੈਗੀ। ਕਿੰਨੇ ਸਾਲ ਹੋ ਗਏ ਤੈਨੂੰ ਸਾਡੇ ਘਰ ਚ ਆਇਆਂ ਨੂੰ, ਪਰ ਇਹੋ ਜਿਹੀ ਕਦੀ ਤੈਨੂੰ ਸਿਰ ਦਰਦ ਨਹੀਂ ਹੋਈ ਜਿਹੜੀ ਤੈਨੂੰ ਅੱਜ ਹੋਈ ਹੈ ਤੇ ਜਿਹੜੀ ਤੂੰ ਰੋਣ ਡਈ ਹੈ।
ਨਹੀਂ, ਸਿਰ 'ਚ ਦਰਦ ਹੋਣਾ ਨਾ ਚਾਚੀ ਜੀ, ਅੱਖਾਂ 'ਚ ਪਾਣੀ ਆਂਦਾ ਪਿਆ।
ਦੇਖ ਲੈ, ਇਹੀਓ ਗੱਲ ਹੈ ਨਾ, ਕੋਈ ਹੋਰ ਗੱਲ ਤਾਂ ਨਹੀਂ?
ਨਹੀਂ ਨਹੀਂ, ਇਹੀ ਗੱਲ ਹੈ।
ਦੇ ਪੁੱਤਰ, ਜੇ ਕੋਈ ਗੱਲ ਹੈਗੀ ਹੈ ਨਾ ਤੇ ਮੈਨੂੰ ਦੱਸ ਦੇ। ਤੂੰ ਕਿਉਂ ਪਰੇਸ਼ਾਨ ਹੈ? ਗੱਲ ਵਿੱਚੋਂ ਕੁਛ ਹੋਰ ਹੈ। ਤੈਨੂੰ ਅਸੀਂ ਆਪਣੀ ਨੂੰਹ ਨਹੀਂ, ਤੈਨੂੰ ਆਪਣੀ ਧੀ ਸਮਝਿਆ ਆ ਵਾ। ਤੇ ਅੰਨਾ ਦੀਦੀ ਦੋ ਮਿੰਟ ਗਏ ਬਾਜ਼ਾਰ। ਦੱਸ ਕੀ ਗੱਲ ਹੈਗੀ ਹੈ? ਉਹ ਮੰਮੀ ਨੂੰ ਨਹੀਂ ਦੱਸਣਾ ਤੇ ਮੈਨੂੰ ਤੇ ਦੱਸ ਸਕਦੀ ਹੈ ਨਾ, ਕੀ ਗੱਲ ਹੈ?
ਹਾਂ ਚਾਚੀ ਜੀ, ਮੈਂ ਬੜੀ ਦੁਖੀ ਹਾਂ।
ਦੁਖੀ ਹੈ? ਕਿਸ ਗੱਲੋਂ ਦੁਖੀ ਹੈ? ਤੈਨੂੰ ਕੋਈ ਕੁਛ ਕਹਿੰਦਾ ਪਿਆ ਇੱਥੇ? ਤੈਨੂੰ ਤਾਂ ਧੀ ਬਣਾਇਆ ਆ ਵਾ।
ਮੈਂ ਟੈਨਸ਼ਨ 'ਚ ਪੈ ਗਈ ਹਾਂ।
ਟੈਨਸ਼ਨ ਚ ਪੈ ਗਈ ਹੈ? ਮੰਮੀ ਠੀਕ ਹੈ ਉੱਧਰ?
ਹਾਂ, ਸਾਰੇ ਠੀਕ ਹੈ।
ਤੇ ਫਿਰ ਕਿਉਂ, ਕਾਹਦੀ ਟੈਨਸ਼ਨ ਤੈਨੂੰ? ਦੱਸ।
ਗੱਲ ਤਾਂ ਹੈਗੀ ਆ ਉਹ ਸਾ- ਸਾਡੇ ਘਰ ਦੇ ਵਿੱਚ ਰੋਕਾ ਹੈਗਾ।
ਪਹਿਲਾਂ ਨਾ ਸਹੀ ਹੋ।
ਮੈਂ ਆਪਣੇ ਪੇਕੇ ਗਈ ਸੀ, ਮੈਂ ਮੰਮੀ ਨੂੰ ਕਿਹਾ ਸਾਡੇ ਘਰ ਰੋਕਾ ਹੈਗਾ, ਤੁਸੀਂ ਨਾ ਨਵੀਂ ਵਹੁਟੀ ਨੂੰ ਨਾ ਸੋਨੇ ਦੀ ਮੁੰਦਰੀ ਪਾਓ।
ਹੂੰ
ਉਹ ਕਹਿੰਦੇ ਅਸੀਂ ਨਹੀਂ ਪਾ ਸਕਦੇ।
ਹੂੰ
ਮੈਂ ਕਿਹਾ ਨਹੀਂ, ਤੁਸੀਂ ਉਹਨੂੰ ਵੀ ਮੁੰਦਰੀ ਪਾਓ, ਮੈਨੂੰ ਵੀ ਪਾਓ, ਨਾਲੇ ਸਾਡੇ ਸਾਰੇ ਪਰਿਵਾਰ ਦੇ ਕੱਪੜੇ ਲੈ ਕੇ ਆਓ। ਉਹ ਕਹਿੰਦੇ ਆਪਾਂ ਨਹੀਂ ਕਰਨਾ, ਆਪਾਂ ਨਹੀਂ ਆਣਾ। ਮੈਂ ਕਿਹਾ ਨਹੀਂ, ਤੁਹਾਨੂੰ ਆਣਾ ਪੈਣਾ।
ਜੇ ਪਹਿਲਾਂ ਤੂੰ ਮੈਨੂੰ ਦੱਸ, ਤੈਨੂੰ ਮੁੰਦਰੀਆਂ ਦੀ ਕੋਈ ਕਮੀ ਹੈ ਤੇ ਜਾਂ ਅਸੀਂ ਤੇਰੇ ਕੋਲ ਕੁਛ ਮੰਗਣ ਡਏ ਆ?
ਨਹੀਂ, ਸਾਰਿਆਂ ਨੇ ਆਣਾ ਸੀ, ਉਹਦੇ ਵਿੱਚ ਮੇਰੇ ਮਾਂ ਪਿਓ ਖਾਲੀ ਹੱਥਾਂ ਦੇ ਨਹੀਂ ਚੰਗਾ ਲੱਗਦਾ।
ਅਸੀਂ ਪਹਿਲਾਂ ਮੇਰੀ ਗੱਲ ਸੁਣ, ਜਦੋਂ ਤੈਨੂੰ ਵਿਆਹਨ ਗਏ ਸੀ ਨਾ, ਸਾਨੂੰ ਸਭ ਪਤਾ ਸੀ ਉਹਨਾਂ ਕੋਲ ਕੀ ਹੈਗਾ ਤੇ ਕੀ ਨਹੀਂ ਹੈਗਾ। ਇਹ ਝੂਠੀ ਸ਼ਾਨ ਵਾਸਤੇ, ਝੂਠੀ ਸ਼ਾਨ ਦਿਖਾਉਣ ਵਾਸਤੇ ਤੇ ਤੂੰ ਬੁੱਢੀ ਦਾ ਵੀ ਬੇੜਾ ਗਰਕ ਕਰਨ ਲੱਗੀ ਸੀ। ਸਭ ਤੋਂ ਪਹਿਲਾਂ ਮੈਨੂੰ ਦੱਸ, ਤੂੰ ਉਹਨਾਂ ਕੋਲੋਂ ਮੰਗੀਆਂ ਹੀ ਕਿਉਂ ਐਲੀਆਂ ਚੀਜ਼ਾਂ?
ਮੈਂ ਉਹਨਾਂ ਕੋਲ ਮੰਗੀਆਂ। ਬਾਅਦ ਚ ਮੈਂ ਉੱਥੇ ਜਾ ਕੇ ਇੱਕ ਜਸਬੀਰ ਆਂਟੀ ਹੈਗੀ ਸਾਡੇ ਮਹੱਲੇ 'ਚ, ਮੈਂ ਉਹਨਾਂ ਕੋਲੋਂ ਵਿਆਜੀ ਪੈਸੇ ਲਏ ਇੱਕ ਇੱਕ ਲੱਖ ਰੁਪਈਆ।
ਹੈਂ?
ਉਹਨੇ ਨੱਬੇ ਦੇ ਤਾ, ਦਸ ਵਿਆਜ ਕੱਟ ਲਿਆ ਆਪਣਾ। ਹਾਲੇ ਦੋ ਦਿਨ ਨਹੀਂ ਹੋਏ ਪੈਸੇ ਦਿੱਤੇ, ਕਹਿੰਦੀ ਮੇਰੇ ਮੁੰਡੇ ਨੇ ਬਾਹਰ ਜਾਣਾ, ਮੇਰੇ ਪੈਸੇ ਵਾਪਸ ਕਰ। ਹੁਣ ਮੈਂ ਕਿੱਥੋਂ ਕਰਾਂ ਪੈਸੇ ਵਾਪਸ?
ਤੂੰ ਅੱਡਾ ਵੱਡਾ ਸਟੈਪ ਚੁੱਕ ਲਿਆ, ਉਹ ਵੀ ਸਾਡੇ ਉਹ ਪੁੱਛਿਓ ਬਗੈਰ।
ਆਪਣੀ ਮਾਂ ਵੱਲ ਵੇਖਿਆ ਈ? ਉਹ ਅਣਖੀ ਜਨਾਨੀ ਹੈ, ਉਹਨੇ ਕਦੀ ਵੀ ਅੱਜ ਤੱਕ ਕਿਸੇ ਕੋਲ ਮੰਗਿਆ ਨਹੀਂ। ਗਰੀਬੀ ਭਾਵੇਂ ਕੱਟ ਲੈਂਦੀ ਹੈ, ਉਹਦੇ ਬੂਹੇ ਅੱਗੇ ਕੋਈ ਮੰਗਣ ਵਾਲਾ ਨਾ ਆਵੇ। ਉਹ ਤੇ ਐ ਸ਼ਾਨ ਨਾਲ ਜ਼ਿੰਦਗੀ ਜਿੰਦੀ ਹੈ। ਤੂੰ ਲੱਖ ਰੁਪਇਆ ਚੁੱਕ ਲਿਆਈ ਹੈ, ਕੱਲ ਨੂੰ ਤੁਹਾਡੇ ਬੂਹੇ ਅੱਗੇ ਬੋਲ ਪਈ ਤੇ ਫੇਰ ਲੋਕਾਂ ਨੇ ਉਹਨਾਂ ਨੂੰ ਨਹੀਂ ਕਹਿਣਾ, ਲੋਕਾਂ ਨੇ ਸਾਨੂੰ ਪੁੰਨਣਾ ਵਾ। ਉਹਨਾਂ ਨੇ ਇਹੀ ਸਮਝਣਾ ਵਾ ਕਿਤੇ ਰਿੱਧੀ ਦੇ ਸਹੁਰੇ ਕਿਤੇ ਸੱਚੀ ਮੁੱਚੀ ਮੰਗਦੇ ਆ ਤੇ ਕੁੜੀ ਨੂੰ ਵਿਆਜੀ ਚੁੱਕਣੇ ਪਏ ਆ। ਤੈਨੂੰ ਅਸੀਂ ਕਿਹਾ ਸੀ ਪੁੱਤਰ ਤੂੰ ਇਹ ਕੰਮ ਕਰ ਨਾ ਕਰ, ਇੱਕ ਝੂਠੀ ਸ਼ਾਨ ਦਿਖਾਉਣ ਵਾਸਤੇ ਤੇ ਤੂੰ ਲੋਕਾਂ ਕੋਲੋਂ ਪੈਸੇ ਮੰਗੇ। ਤੂੰ ਨਹੀਂ ਨਿਗਾਹ ਚੋਂ ਗਿਰੀ, ਗਿਰ ਅਸੀਂ ਗਏ ਆ। ਤੇਰੀ ਆਂਟੀ ਕੀ ਸੋਚਦੀ ਹੋਏਗੀ? ਉਹਨਾਂ ਨੇ ਤੇ ਇਹੀ ਸੋਚਣਾ ਨਾ ਕਿ ਇਹਦੇ ਸਹੁਰੇ ਮੰਗਦੇ ਪਏ ਆ। ਤੂੰ ਤੇ ਆਪਣੇ ਵੱਲੋਂ ਸ਼ੇਖੀ ਦਿਖਾਈ ਹੈ, ਸ਼ੇਖੀ ਓਨੀ ਕੁ ਦਿਖਾਓ ਜਿੰਨੀ ਕੁ ਝੱਲੀ ਜਾਵੇ। ਤੇ ਨਾਲੇ ਮੈਨੂੰ ਦੱਸ, ਤੈਨੂੰ ਅਸੀਂ ਅੱਜ ਤੱਕ ਕਦੀ ਤੰਗ ਕੀਤਾ ਵਾ?
ਚਾਚੀ ਜੀ, ਮੈਂ ਤਾਂ ਗਿਆ ਸੀ, ਸਾਰੇ ਜਣਿਆਂ ਨੇ ਉੱਥੇ ਆਉਣਾ ਸੀ, ਕੁਝ ਨਾ ਕੁਝ ਲੈ ਕੇ ਆਉਣਾ ਸੀ, ਤੇ ਜਦੋਂ ਮੇਰੇ ਆਣੇ ਸੀ ਖਾਲੀ ਹੱਥ ਆਉਂਦੇ।
ਕਾਹਦੇ ਖਾਲੀ ਹੱਥਾਂ ਨਾਲ ਸੀ?
ਮੈਂ ਕੀ ਕਰਦੀ?
ਪੁੱਤਰ, ਜਦੋਂ ਤੈਨੂੰ ਵਿਆਹਣ ਗਏ ਸੀ ਨਾ, ਸਾਨੂੰ ਸਭ ਪਤਾ ਸੀ ਉਹਨਾਂ ਕੋਲ ਕੀ ਹੈਗਾ ਤੇ ਕੀ ਨਹੀਂ ਹੈਗਾ, ਉਹਨਾਂ ਨੇ ਕੀ ਵਿਆਹ 'ਚ ਕੀਤਾ ਤੇ ਕੀ ਨਹੀਂ ਕੀਤਾ। ਤੇ ਜੇ ਅੱਜ ਲੈ ਕੇ ਆਂਦੇ ਤੇ ਤੇਰਾ ਕੀ ਮਤਲਬ ਸਾਨੂੰ ਪਤਾ ਨਹੀਂ ਲੱਗਣਾ ਸੀ ਕਿ ਕਿੱਥੋਂ ਲੈ ਆਏ ਆ? ਮੈਨੂੰ ਪੁੱਤਰ ਉਦੋਂ ਹੀ ਸ਼ੱਕ ਹੋ ਗਿਆ ਸੀ ਜਦੋਂ ਤੂੰ ਮੈਨੂੰ ਕਹਿਣ ਡਈ ਸੀ ਨਾ ਕਿ ਭਾਰੀ ਮੁੰਦਰੀ ਬਣਵਾਉਣੀ ਹੈ, ਭਾਰੀ ਇਹ ਕਰਨੀ ਹੈ, ਸਾਰਿਆਂ ਦੇ ਕੱਪੜੇ ਲੈਣੇ ਆ, ਤੁਸੀਂ ਦੱਸੋ ਕਿਹੜਾ ਸੂਟ ਪਾਣਾ ਮੈਂ, ਕਿਹੜਾ ਸੂਟ ਨਹੀਂ ਪਾਣਾ। ਨੌ ਸਾਲ ਤੇਰੇ ਵਿਆਹ ਨੂੰ ਹੋ ਚੱਲੇ, ਅੱਜ ਤੱਕ ਤੂੰ ਮੈਨੂੰ ਕਦੀ ਵੀ ਨਹੀਂ ਪੁੱਛਿਆ ਕਿ ਚਾਚੀ ਜੀ ਤੁਸੀਂ ਕਿਹੜਾ ਸੂਟ ਪਾਣਾ ਜੇ, ਤੇ ਅੱਜ ਤੂੰ ਪੁੱਛਦੀ ਪਈ ਹੈ। ਮੈਨੂੰ ਉਦੋਂ ਹੀ ਪਤਾ ਚੱਲ ਚ- ਲੱਗ ਗਿਆ ਸੀ ਕਿ ਇਹ ਨਾ ਕੁਛ ਨਾ ਕੁਛ ਨਾ ਦੀਦੀ ਨੇ ਚੰਨ ਚਾੜਿਆ ਵਾ। ਪਰ ਇਹ ਤੂੰ ਜੋ ਕੀਤਾ ਨਾ,
ਪਰ ਹੁਣ ਚਾਚੀ ਜੀ ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ, ਮੈਂ ਕੀ ਕਰਾਂ?
ਜਿਸ ਹੱਥਾਂ ਨਾਲ ਪੈਸੇ ਲਿੱਤੇ ਹੀ ਨਾ, ਤਾਂ ਉਸੇ ਹੱਥਾਂ ਨਾਲ ਵਾਪਸ ਦੇ ਕੇ ਆ।
ਪਰ ਮੈਂ ਕਿੱਥੋਂ ਦੇਵਾਂ? ਉਹਦੇ ਤੇ ਕੱਪੜੇ ਲੈ ਲਏ ਐ, ਸੋਨੇ ਦੀਆਂ ਮੁੰਦਰੀਆਂ ਲਈਆਂ ਨੇ, ਕਿੱਥੋਂ ਕਰਾਂ?
ਹੁਣ ਨਾ ਤੂੰ ਰੋ ਨਾ ਤੇ ਆਪਣਾ ਦਿਮਾਗ ਵਰਤ। ਜਿਹੜਾ ਸਮਾਨ ਹੈਗਾ ਈ ਨਾ ਤੇ ਮੈਨੂੰ ਫੜਾ। ਤੇ ਰਹੀ ਪੈਸਿਆਂ ਦੀ ਗੱਲ, ਉਹ ਤੈਨੂੰ ਮੈਂ ਦਿੰਨੀ ਆ, ਕਿਤੋਂ ਨਾ ਕਿਤੋਂ ਇੰਤਜ਼ਾਮ ਕਰਕੇ ਨਾ ਮੈਂ ਤੈਨੂੰ ਦਿੰਨੀ ਆ। ਤੂੰ ਚੁੱਪ ਕਰਕੇ ਨਾ ਉਹ ਆਂਟੀ ਨੂੰ ਦੇ ਆ। ਇਹ ਪੁੱਤਰ ਗੱਲ ਤੇਰੇ 'ਚ ਤੇ ਮੇਰੇ 'ਚ ਰਵੇ, ਕਿਸੇ ਨੂੰ ਨਾ ਦੱਸੀ। ਤੇਰੀ ਮੰਮੀ ਨੂੰ ਪਤਾ ਲੱਗ ਜਾਵੇ, ਤੇਰੀ ਸੱਸ ਨੂੰ, ਉਹ ਕੀ ਸੋਚੇਗੀ ਤੇਰੇ ਵੱਲੋਂ? ਅਸੀਂ ਤਾਂ ਬਾਹਰ ਤੱਕ ਦੂਰ ਤੱਕ ਕਰਨੇ ਆ, ਸਾਡੀ ਨੂੰਹ ਹੀ ਬੜੀ ਵਧੀਆ ਵਾ, ਸਾਡੀ ਨੂੰਹ ਆਗਿਆਕਾਰੀ ਹੈ, ਸਾਡੀ ਨੂੰਹ ਇੱਜ਼ਤ ਬੜੀ ਕਰਦੀ ਹੈ, ਤੇ ਇਹ ਇੱਜ਼ਤ ਹੋਣੀ ਹੈ।
ਤੂੰ ਨਾ ਨਿਗਾਹ ਚੋਂ ਗਿਰ ਜਾਣਾ ਉਹਨਾਂ ਦਿਆਂ ਦਾ। ਰਿਸ਼ਤੇਦਾਰ ਤੂੰ ਕਹਿੰਦੀ ਕਿ ਰਿਸ਼ਤੇਦਾਰ ਚ ਸ਼ੋਭਾ ਹੋਏਗੀ, ਇਹ ਸ਼ੋਭਾ ਨਹੀਂ ਹੁੰਦੀ ਪੁੱਤਰ। ਕੱਲ ਨੂੰ ਉਹ ਤੇਰੀ ਆਂਟੀ ਇੱਥੇ ਬੋਲਣ ਲੱਗ ਪੈਂਦੀ ਆ ਕੇ, ਕੀ ਇੱਜ਼ਤ ਰਹਿਣੀ ਸੀ ਤੇਰੀ? ਰਹਿਣੀ ਸੀ ਕੋਈ ਤੇਰੀ ਇੱਜ਼ਤ?
ਤੁਸੀਂ ਮੇਰੀ ਬੜੀ ਮਦਦ ਕਰਤੀ, ਮੈਂ ਤੁਹਾਡਾ ਕਿੱਦਾਂ ਧੰਨਵਾਦ ਕਰਾਂ, ਕਿੱਦਾਂ ਸ਼ੁਕਰ ਕਰਾਂ ਤੁਹਾਡਾ।
ਸ਼- ਨਾ ਤੂੰ ਸ਼ੁਕਰ ਕਰਨਾ ਤੇ ਨਾ ਤੂੰ ਧੰਨਵਾਦ ਕਰਨਾ। ਤੂੰ ਅਸਲ ਵਿੱਚ ਨਾ ਤੂੰ ਸਾਨੂੰ ਆਪਣੀਆਂ ਸੱਸਾਂ ਹੀ ਸਮਝਿਆ ਵਾ। ਜੇ ਮਾਂ ਸਮਝਿਆ ਹੁੰਦਾ ਨਾ ਤੇ ਇਹੋ ਜਿਹੀ ਗੱਲ ਨਾ ਕਰਦੀ। ਪੁੱਤਰ, ਸਭ ਤੋਂ ਵੱਡੀ ਗਲਤੀ ਤੂੰ ਕੀਤੀ। ਫਰਜ਼ ਕਰ ਤੇਰੇ ਮਾਂ ਪਿਓ ਨੇ ਕੱਲ ਨੂੰ ਤੈਨੂੰ ਕੋਈ ਚੀਜ਼ ਦੇ ਵੀ ਦਿੱਤੀ ਨਾ, ਸਾਡੇ ਮਨ 'ਚ ਆ ਜਾਣਾ ਵਾ, ਇਹ ਦੀਦੀ ਆਪਣੇ ਕੋਲੋਂ ਲੈ ਕੇ ਆਈ ਹੈ। ਪੁੱਤਰ, ਕੋਈ ਮਾਂ ਪਿਓ ਅੰਨਾ ਨਹੀਂ ਹੁੰਦਾ, ਚਾਹੇ ਸੱਸ ਸਹੁਰਾ ਲਾ ਲਓ ਤੇ ਚਾਹੇ ਮੁੰਡੇ ਦੇ ਮਾਂ ਪਿਓ ਲਾ ਲਓ ਤੇ ਚਾਹੇ ਕੁੜੀ ਦੇ ਲਾ ਲਓ, ਉਹਨੂੰ ਸਭ ਚਾਨਣ ਹੁੰਦਾ ਵਾ ਸਾਡਾ ਰਿਸ਼ਤੇਦਾਰ ਕਿੰਨੇ ਕੁ ਪਾਣੀ 'ਚ ਹੈਗਾ ਵਾ ਤੇ ਉਹ ਕਿਸ ਤਰ੍ਹਾਂ ਵਰਤ ਸਕਦਾ ਵਾ। ਤੇ ਐਸ ਕਰਕੇ ਅੱਜ ਜਿਹੜਾ ਤੂੰ ਇਹ ਕੰਮ ਕੀਤਾ ਨਾ, ਤੇ ਅੱਗੇ ਤੋਂ ਨਾ ਕਰੀ। ਕੱਲ ਨੂੰ ਜੇ ਚੀਜ਼ ਵੀ ਲੈ ਕੇ ਆ ਗਏ ਨਾ ਉਹ, ਅਸੀਂ ਇਹੀ ਸਮਝਣਾ ਵਾ ਦੀਦੀ ਆਪਣੇ ਪੱਲਿਓਂ ਲੈ ਕੇ ਆਈ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਭੈਣ ਜੀ। ਹੁਣ ਰਿੱਧੀ
ਸਹੀ ਹੈ ਨਾ?
ਸਤਿ ਸ਼੍ਰੀ ਅਕਾਲ ਜੀ।
ਤੇ ਰਿੱਧੀ ਤੇ ਸਮਝ ਗਈ ਆ ਤੇ ਹੁਣ
ਸਾਰੇ ਜਣੇ ਸਮਝੋ ਤੁਸੀਂ ਆ ਕੇ ਸਮਝਾਉਂਦੇ ਤੁਹਾਨੂੰ।
ਮੈਂ ਯਾਰ ਦੇ ਦੇ ਮਾਈਕ।
ਸਾਰਿਆਂ ਦੇ
ਹਾਂ, ਝਾਈ
ਅਸਲ ਵਿੱਚ ਜੀ
ਝਾਈ ਜੀ ਉੱਠ ਜਾਓ।
ਝਾਈ ਵਿਖਾਓ।
ਚਾਹੇ ਨੂੰ ਦਿਖਾ ਦੇ ਏਦਾਂ ਹੀ। ਅਸਲ ਵਿੱਚ ਜੀ ਅਸੀਂ ਵਰਤ ਵਾਲੇ ਆਟੇ ਦੀਆਂ ਖਾ ਲੀਆਂ ਰੋਟੀਆਂ,
ਝਾਈ ਜੀ ਸਾਡੇ ਰੈਸਟ ਕਰ ਰਹੇ ਆ ਥੋੜੀ ਜੀ।
ਹਾਂ, ਤੇ ਉਹਨੇ ਸਾਨੂੰ ਚੜ ਗਈ ਭੁੱਖੀ।
ਉਹਦੇ ਨਾਲ ਸਾਨੂੰ
ਇਹ ਹਾਂ ਚਲੋ, ਫਿਲਮ ਵੀਡੀਓ ਬੜੀ ਦੇਰ ਦੀ ਬਣਾਉਣੀ ਸਟਾਰਟ ਕੀਤੀ ਗਿਆਰਾਂ ਵਜੇ ਦੀ ਤੇ ਬਸ ਹੋਣ ਨਹੀਂ ਛੱਡਿਆ।
ਕੂਕੀ।
ਅਸਲ 'ਚ ਇਹ ਸਟੋਰੀ ਟੁੱਟ ਟੁੱਟ ਕੇ ਬਣੀ ਜੀ ਆਈ ਦੀ, ਪਤਾ ਨਹੀਂ ਕੀ ਬਣ ਗਿਆ ਕੀ ਨਹੀਂ ਬਣ ਗਿਆ, ਬੜੀ ਬੜੀ ਟੁੱਟ ਟੁੱਟ ਕੇ ਬਣੀ ਆ।
ਸਹੀ ਗੱਲ, ਕਾਫੀ ਟੁੱਟ ਟੁੱਟ ਕੇ ਹੀ ਬਣੀ ਹੈ।
ਅੱਛਾ ਜੀ, ਮੇਰੀ ਗੱਲ ਸੁਣੋ, ਜਿਹੜੀਆਂ ਕੁੜੀਆਂ ਇਸ ਤਰ੍ਹਾਂ ਕਰਦੀਆਂ ਕਿ ਵਿਆਜੀ ਪੈਸੇ ਚੁੱਕ ਚੁੱਕ ਕੇ ਚੁੱਕ ਚੁੱਕ ਕੇ ਵਿਆਜੀ। ਹੈਲੋ, ਆ ਗਏ ਮੇਰੇ ਪੁੱਤੂ, ਆ ਜਾ ਆ ਜਾ ਆ ਜਾ ਆ ਜਾ।
ਮੁਸ਼ਕਲ
ये हमारी नुष्का जी भी आ गई हैं अब।
ਹੈਲੋ, ਸਕੂਲੋਂ ਆ ਗਿਆ ਮੇਰਾ।
सबको गुड आफ्टरनून बोलो यू से।
ਆਹ ਗਰਮ ਹੋਈ।
ਗਰਮ ਹੋਈ ਹੋਈ। ਚੱਲ
ਤੇ ਜਿਹੜੀਆਂ ਕੁੜੀਆਂ ਇਸ ਤਰ੍ਹਾਂ ਕਰਦੀਆਂ ਐ ਕਿ ਵਿਆਜੀ ਪੈਸੇ ਚੁੱਕ ਕੇ ਜਾਂ ਕੋਈ ਆਪਣੀ ਚੀਜ਼ ਵੇਚ ਕੇ ਵੇਚ ਕੇ ਤੇ ਆਪਣੇ ਸਹੁਰਿਆਂ ਨੂੰ ਚੀਜ਼ਾਂ ਲਿਆ ਕੇ ਦਿੰਦੀਆਂ, ਤੁਸੀਂ ਇੱਕ ਵਾਰੀ ਦੇਤੀਆਂ, ਦੋ ਵਾਰੀ ਦੇਤੀਆਂ, ਚਲੋ ਅੱਜ ਤਾਂ ਇੱਥੇ ਖੁੱਲ ਗਿਆ ਭੇਤ ਕਿ ਮਤਲਬ ਵਿਆਜ ਵਾਲੀ ਨੇ ਕਹਿਤਾ ਕਿ ਮੈਨੂੰ ਪੈਸੇ ਬਾਈ ਦੇਵੇ ਭੈਣ ਜੀ ਨਾ ਖੁੱਲਦਾ, ਲੇਕਿਨ ਸਹੁਰੇ ਐਡੇ ਬੇਵਕੂਫ ਨਹੀਂ ਹੁੰਦੇ, ਅਗਲਿਆਂ ਨੂੰ ਪਤਾ ਹੁੰਦਾ ਹੈ ਕਿ ਵਿਆਹ ਦੇ ਵਿੱਚ ਤਾਂ ਇਹਨਾਂ ਕੋਲ ਤਾਂ ਰੋਟੀ ਮਸਾਂ ਸਰੀ ਆ,
ਖੁੱਲ ਗਿਆ ਭੇਤ। ਤੇ ਵੇਖੋ ਨਾ ਫੇਰ ਮਸਾਂ ਸਰੀ ਤੇ ਇੰਨਾ ਕੁ ਸੰਮ, ਉਹ ਵੀ ਚਾਚੇ ਦੇ ਮੁੰਡੇ ਦਾ ਵਿਆਹ ਤੇ ਉਹਨਾਂ ਨੂੰ ਮੁੰਦਰੀ ਪਾਉਣ ਲੱਗਿਆ।
ਮੁੰਦਰੀ ਪਾਣ ਦਿੱਤੀ ਆ। ਕਈ ਤਾਂ ਭੈਣ ਜੀ ਬੜਾ ਕੁਝ ਪਾ ਦਿੰਦੇ ਆ, ਪਤਾ ਹੁੰਦਾ ਸਭ ਨੂੰ।
ਬਿਲਕੁਲ
ਤੇ ਜਿਹੜੀਆਂ ਕੁੜੀਆਂ ਇਸ ਤਰ੍ਹਾਂ ਕਰਦੀਆਂ ਏ, ਇਹ ਸਗੋਂ ਤੁਸੀਂ ਆਪਣੀ ਬੇਇੱਜ਼ਤੀ ਕਰਵਾਉਂਦੇ ਜੇ। ਤੁਹਾਡੇ ਮੂੰਹ ਤੇ ਤੇ ਉਹ ਕਹਿ ਦੇਣਗੇ ਕਿ ਚੀਜ਼ਾਂ ਬਹੁਤ ਸੋਹਣੀਆਂ ਪਾਈਆਂ, ਲੇਕਿਨ ਪਿੱਠ ਪਿੱਛੇ ਜ਼ਰੂਰ ਕਹਿਣਗੇ ਵਿਆਹ 'ਚ ਤੇ ਇੰਨਾ ਕੋ ਆ ਨਹੀਂ ਸਰਿਆ ਤੇ ਹੁਣ ਹੁਣ ਚਾਚੇ ਦੇ ਮੁੰਡੇ 'ਚ ਵਿਆਹ 'ਚ ਇੰਨਾ ਕੁਝ ਕਿੱਥੋਂ ਕਰ ਗਏ ਆ।
ਬਿਲਕੁਲ ਆਦਤ ਕਿੱਥੋਂ ਪਾਣ ਡੇ।
ਕਈ ਤੇ ਭੈਣ ਜੀ ਸਗਨਾਂ ਦੀ ਹੇਰੀ ਫੇਰੀ ਕਰ ਲੈਂਦੀਆਂ ਜੇ ਵਿਆਹ 'ਚ, ਭਾਵੇਂ ਕੀ ਕਹਿੰਦੇ ਮਿੱਲੀਆਂ 'ਚ ਪੰਜਾਹ ਹਜ਼ਾਰ ਰੁਪਈਏ ਦੇਣ, ਤੇ ਬਾਅਦ ਜਦੋਂ ਚਾਚੇ ਦੇ ਬੱਚੇ ਦੇ ਵਿਆਹ ਹੁੰਦੇ, ਮਾਮੇ ਦੇ ਬੱਚੇ ਦੇ ਹੁੰਦੇ, ਉੱਥੇ ਗਿਆਰਾਂ ਗਿਆਰਾਂ ਹਜ਼ਾਰ, ਇੱਕੀ ਇੱਕੀ ਹਜ਼ਾਰ ਸ਼ਗਨ ਦਿੰਦੇ ਆ।
ਕਰ ਲੈਂਦੀ ਕਰ ਲੈਂਦੀ ਗਿਆਰਾਂ ਗਿਆਰਾਂ ਦਿੰਦੇ ਆ।
ਕਰੋ ਓਨਾ ਕੀ ਜਿੰਨਾ ਕੁ ਤੁਹਾਡੀ ਜੇਬ ਕਹਿੰਦੀ ਜੇ, ਪਾਣਾ ਕਿਸੇ ਨੇ ਨਹੀਂ ਜੇਬ 'ਚ।
ਜੇ ਨਾ।
ਜੋ ਕੁਝ ਆ ਫਾਇਦਾ ਨਫਾ ਨੁਕਸਾਨ ਤੁਸੀਂ ਆਪ ਝੱਲਣਾ ਜੇ, ਕੋਈ ਕਿਸੇ ਨੇ ਨਹੀਂ ਜੇ ਝੱਲਣਾ। ਕਿਸੇ ਨੂੰ ਦੁਨੀਆ 'ਚ ਤੁਸੀਂ ਖੁਸ਼ ਕਰ ਹੀ ਨਹੀਂ ਸਕਦੇ।
ਘਰ ਨਹੀਂ, ਤੁਹਾਡੀ ਜੇ ਆਵਾਜ਼ ਮਾਰਦੀ ਗਿਆਰਾਂ ਸੌ ਪਾਓ, ਇੱਕੀ ਸੌ ਪਾਓ, ਭਾਵੇਂ ਪੰਜ ਸੌ, ਇੱਕ ਸ਼ਾਂ ਸ਼ਾਂਤੀ ਨਾਲ ਪਿਆਰ ਵੀ ਬੱਚਿਆਂ ਨੂੰ ਦੇ ਦੇਣਾ, ਦਿਲੋਂ ਦੇ ਦੇਵੋ, ਉਹ ਵੀ ਵਧੀਆ ਵਾ।
ਆ ਤੇ ਇਹ ਥੋੜਾ ਵੀ ਕਿਸੇ ਦਾ ਮੂੰਹ ਵੇਖ ਕੇ, ਕਿਸੇ ਕੀ ਕਹਿੰਦੇ, ਕਿਸੇ ਦਾ ਮੂੰਹ ਵੇਖ ਕੇ ਆਪਣਾ ਚਪੇੜਾ ਮਾਰ ਕੇ ਲਾਲ ਕਰ ਲਓ,
ਕਹਿੰਦਾ ਕਿਸ ਕਈਆਂ ਦਾ ਘਿਓ ਖਾ ਖਾ ਕੇ ਲਾਲ, ਆਪਣਾ ਚਪੇੜਾ ਮਾਰ ਮਾਰ ਲਾਲ
ਮਾਰ ਮਾਰ ਕੇ ਲਾਲ ਕਰਨਾ ਜੀ। ਮੈਂ ਇਹ ਸਪੈਸ਼ਲ ਉਹਨਾਂ ਕੁੜੀਆਂ ਵਾਸਤੇ ਕਰਦੀ ਆ ਕਹਿਣ ਜਿਹੜੇ ਕਰਦੀਆਂ।
ਜਿਹੜੇ ਕਰਦੀਆਂ
ਤੇ ਬਾਕੀ ਜੇ ਕਹੋ ਨਾ ਕਿ ਵੀਡੀਓ ਗਲਤ ਬਣੀ, ਕੁੜੀਆਂ ਇਸ ਤਰ੍ਹਾਂ ਨਹੀਂ ਕਰਦੀਆਂ, ਕਰਦੀਆਂ ਜੇ ਕੁੜੀਆਂ
ਕਰਦੀਆਂ ਨੇ ਪੱਕਾ।
ਕਰਦੀਆਂ ਕਿ ਕੋਲੋਂ ਲੈ ਕੇ ਤੇ ਕਹਿ ਦੇਣਗੇ, ਕਿਉਂਕਿ ਪਤਾ ਹੁੰਦਾ ਹਿਸਟਰੀ ਦਾ, ਕੁੜੀਆਂ ਦੀ ਦਾ ਹਿਸਟਰੀ ਦਾ ਪਤਾ ਹੁੰਦਾ।
ਆ
ਵਿਆਹ 'ਚ ਉਹਨਾਂ ਨੇ ਆਹ ਕੀਤਾ, ਬਾਅਦ 'ਚ ਆਹ ਕੀਤਾ, ਤੇ ਸਡਨਲੀ ਕਿਤਨਾ ਇੱਕਦਮ ਚੇਂਜ ਹੋ ਗਿਆ, ਲਾਟਰੀ ਥੋੜਾ ਨਿਕਲ ਆਈ, ਹਾਲਾਤ ਤੇ ਉਹਨਾਂ ਦੇ ਉਸੇ ਤਰ੍ਹਾਂ ਹੀ ਆ।
ਬਿਲਕੁਲ।
ਫਿਰ ਇਸ ਤਰ੍ਹਾਂ ਕਿਉਂ ਕਰਨਾ, ਕਿਉਂ ਝੂਠ ਕਹਿਣਾ? ਕੋਈ ਤੁਹਾਨੂੰ ਇਨਾਮ ਨਹੀਂ ਮਿਲ ਜਾਣਾ। ਇੱਕ ਦਿਨ ਗੱਲ ਕਰੂਗਾ, ਗੱਲ ਪਤਾ ਕੀ ਕਰੂਗਾ, ਪੱਲਿਓਂ ਕਰਕੇ ਆਈ ਨਹੀਂ ਸਾਰਾ ਕੁਝ, ਜਾਂ ਜਵਾਈ ਨੇ ਕੱਜਤਾ ਹੋਣਾ।
ਬਸ ਬਸ। ਬਿਲਕੁਲ ਬਿਲਕੁਲ, ਇਸ ਤਰ੍ਹਾਂ ਹੀ ਹੁੰਦਾ।
ਇਹ ਚੀਜ਼ਾਂ। ਚਲੋ ਜੀ, ਗੱਲਾਂ ਤੇ ਮੇਰੀਆਂ ਲੰਬੀਆਂ ਹੋ ਜਾਂਦੀਆਂ, ਪਤਾ ਨਹੀਂ ਮੈਂ ਕੀ ਕੀ ਬੋਲ ਜਾਂਦੀ ਹਾਂ।
ਸਤਿ ਸ਼੍ਰੀ ਅਕਾਲ ਜੀ, ਹੁਣ ਚਾਹ ਪੀ ਲਈਏ।
ਸਤਿ ਸ਼੍ਰੀ ਅਕਾਲ ਜੀ। ਨੀਂਦ ਬੜੀ ਆ, ਚਾਹ ਪੀਏ ਜੀ, ਨੀਂਦ ਆਈ। ਸਤਿ ਸ਼੍ਰੀ ਅਕਾਲ।
ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੰਨੂੰ ਜ਼ਿਆਦਾ ਨੀਂਦ ਆਈ ਹੋਈ ਸੀ ਫੇਸ ਤੇ।
ਆਹ
ਤੇ ਆਈ ਤੇ ਤੈਨੂੰ ਆਈ ਤੇ ਆਈ ਤੈਨੂੰ ਹੈਗੀ ਆ। ਚਲੋ ਜੀ, ਆ
ਜਿਹੜਾ ਬੋਲੇ ਹੋਏ ਕੁੰਡਾ ਖੋਲੇ। ਹਾਂ,
ਨਹੀਂ ਨਹੀਂ, ਅੱਛੇ ਅੱਛੇ ਕਮੈਂਟਸ ਕਰਕੇ ਦੱਸੋ ਸਾਡੀ ਸਾਡੀ ਸਟੋਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ।
ਬਾਕੀ ਡੀਕੇ ਬਿਲਕੁਲ ਐ ਕਾਇਮ ਹੈਗਾ ਜੀ, ਬਿਲਕੁਲ ਠੀਕ ਹੈਗਾ ਜੀ।
ਠੀਕ ਹੈਗਾ ਜੀ।
ਫਿਰ ਕੰਨੀ ਆ, ਗਰਮ ਚੀਜ਼ ਤੋਂ ਬਾਅਦ ਇੱਕਦਮ ਠੰਡਾ ਪਾਣੀ ਨਹੀਂ ਪੀਣਾ, ਨਹੀਂ ਪੀਣਾ, ਨਹੀਂ ਪੀਣਾ।
ਨਹੀਂ।
ਬਿਲਕੁਲ।
ਆਪਾਂ ਭਾਵੇਂ ਪੀ ਲਈਏ।